ਤੇ ਹੁਣ ਗੱਲ ਕਰਦੇ ਹਾਂ ਕ੍ਰਿਕਟ ਦੀ, ਭਾਰਤ ਬਨਾਮ ਨਿਊਜ਼ੀਲੈਂਡ ਦੇ ਮੈਚ ਦੀ, ਜਿਸ ਮੈਚ ਦੇ ਵਿੱਚ 44 ਰਨਾਂ ਦੇ ਨਾਲ ਭਾਰਤ ਨੇ ਨਿਊਜ਼ੀਲੈਂਡ ਨੂੰ ਹਰਾ ਦਿੱਤਾ। ਇਸ ਮੈਚ ਦੇ ਵਿੱਚ ਵਰੁਣ ਚੱਕਰਵਰਤੀ ਨੇ 5 ਵਿਕਟਾਂ ਲਈਆਂ ਨੇ। ਤੁਹਾਨੂੰ ਦੱਸ ਦਈਏ, ਚੈਂਪੀਅਨਸ ਟਰਾਫੀ 2025 ਦੇ ਅੰਤਿਮ ਲੀਗ ਮੈਚ ਦੇ ਵਿੱਚ ਦੁਬਈ ਦੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡੇ ਗਏ ਇਸ ਮੈਚ ਦੇ ਵਿੱਚ ਭਾਰਤ ਨੇ ਨਿਊਜ਼ੀਲੈਂਡ ਨੂੰ 44 ਰਨਾਂ ਦੇ ਨਾਲ ਹਰਾ ਦਿੱਤਾ ਹੈ। ਨਿਊਜ਼ੀਲੈਂਡ ਦੇ ਕਪਤਾਨ ਮਿਸ਼ੇਲ ਸੈਟਨਰ ਨੇ ਟਾਸ ਜਿੱਤ ਕੇ ਫੀਲਡਿੰਗ ਚੁਣੀ, ਪਰ ਭਾਰਤ ਨੇ 50 ਓਵਰਾਂ ਦੇ ਵਿੱਚ 9 ਵਿਕਟਾਂ ਤੇ 249 ਰਨ ਬਣਾਏ। ਨਿਊਜ਼ੀਲੈਂਡ ਦੀ ਟੀਮ 45.3 ਓਵਰਾਂ ਦੇ ਵਿੱਚ 205 ਰਨਾਂ ਤੇ ਆਊਟ ਹੋ ਗਈ। ਇਸ ਤੋਂ ਬਾਅਦ ਵਰੁਣ ਚੱਕਰਵਰਤੀ ਨੇ ਇਸ ਮੈਚ ਦੇ ਵਿੱਚ ਹੀਰੋ ਦੀ ਭੂਮਿਕਾ ਨਿਭਾਈ। ਉਹਨਾਂ ਨੇ 5 ਵਿਕਟ ਲਏ। ਭਾਰਤ ਦਾ ਆਪਣੇ ਪਹਿਲੇ ਸੈਮੀਫਾਈਨਲ ਦੇ ਵਿੱਚ ਦੁਬਈ ਦੇ ਵਿੱਚ 4 ਮਾਰਚ ਨੂੰ ਹੁਣ ਆਸਟ੍ਰੇਲੀਆ ਦੇ ਨਾਲ ਸਾਹਮਣਾ ਹੋਵੇਗਾ। ਨਿਊਜ਼ੀਲੈਂਡ ਦਾ ਦੂਜਾ ਸੈਮੀਫਾਈਨਲ 5 ਮਾਰਚ ਨੂੰ ਕਰਾਚੀ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਖੇਡਿਆ ਜਾਵੇਗਾ। ਇਸ ਮੈਚ ਦੇ ਵਿੱਚ ਭਾਰਤ ਦੇ ਲਈ ਰੋਹਿਤ ਸ਼ਰਮਾ ਨੇ 15, ਸ਼ੁਭਮਨ ਗਿੱਲ ਨੇ 2, ਵਿਰਾਟ ਕੋਹਲੀ ਨੇ 11, ਸ਼੍ਰੇਅਸ ਅਈਅਰ ਨੇ 79, ਅਕਸ਼ਰ ਪਟੇਲ ਨੇ 42, KL Rahul ਨੇ 23, ਹਾਰਦਿਕ ਪਾਂਡਿਆ ਨੇ 45, ਰਵਿੰਦਰ ਜਡੇਜਾ ਨੇ 16, ਮੁਹੰਮਦ ਸ਼ਮੀ ਨੇ 5 ਅਤੇ ਕੁਲਦੀਪ ਯਾਦਵ ਨੇ 1 ਰਨ ਬਣਾਏ। ਨਿਊਜ਼ੀਲੈਂਡ ਦੇ ਲਈ ਮੈਟ ਹੈਨਰੀ ਨੇ 5 ਵਿਕਟ ਲਏ। ਕਾਈਲ ਜੈਮਸਨ, ਵਿਲੀਅਮ ਓਰੇਕ, ਮਿਸ਼ੇਲ ਸੈਟਨਰ ਅਤੇ ਰਚਿਨ ਰਵਿੰਦਰ ਨੇ ਇੱਕ ਇੱਕ ਵਿਕਟ ਲਏ। ਨਿਊਜ਼ੀਲੈਂਡ ਦੇ ਲਈ will young ਨੇ 22 ਰਨ, ਰਵਿੰਦਰ ਨੇ 6 ਰਨ, can Williams ਨੇ 81, ਡੈਰਿਲ ਮਿਸ਼ੇਲ ਨੇ 17, ਟੌਮ ਲੈਥਰ ਨੇ 14, ਗਲੇਨ ਫਿਲਿਪਸ ਨੇ 12, ਮਾਈਕਲ ਬ੍ਰੇਸਵੈਲ ਨੇ 2, ਮਿਸ਼ਲ ਸੈਟਨਰ ਨੇ 28, ਮੈਟ ਹੈਨਰੀ ਨੇ 2, ਕਾਈਲ ਜੈਮਸਨ ਨੇ ਨਾਬਾਦ 9 ਰਨ ਅਤੇ ਵਿਲੀਅਮ ਔਰਕੇ ਨੇ 1 ਰਨ ਬਣਾਇਆ। ਵਰੁਣ ਚੱਕਰਵਰਤੀ ਨੇ 5 ਵਿਕਟਾਂ ਲਈਆਂ। ਕੁਲਦੀਪ ਯਾਦਵ ਨੇ ਭਾਰਤ ਵੱਲੋਂ 2 ਵਿਕਟਾਂ ਲਈਆਂ। ਹਾਰਦਿਕ ਪਾਂਡਿਆ, ਅਕਸ਼ਰ ਪਟੇਲ ਅਤੇ ਰਵਿੰਦਰ ਜਡੇਜਾ ਨੇ ਵੀ ਇੱਕ ਇੱਕ ਵਿਕਟ ਲਏ ਨੇ। ਸੋ ਇਸ ਮੈਚ ਦੇ ਵਿੱਚ ਭਾਰਤ ਨੇ 44 ਰਨਾਂ ਦੇ ਨਾਲ ਨਿਊਜ਼ੀਲੈਂਡ ਨੂੰ ਹਰਾ ਦਿੱਤਾ ਹੈ।